ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, panjab ਫੋਰਕਾਸਟ 'ਤੇ ਸਵਾਗਤ ਕਰਦੇ ਹਾਂ। ਸਰ ਤੋਂ ਜੁੜ ਕੇ ਤੋਂ ਫਿਰ ਤੋਂ ਪਰਮਾਤਮਾ ਨੂੰ ਬਹੁਤ ਬਹੁਤ ਤਰੱਕੀਆਂ ਬਖਸ਼ੇ। ਗੱਲ ਕਰਦੇ ਹਾਂ ਅਸੀਂ ਅੱਜ mansoon ਬਾਰੇ ਕਿ ਇਸ ਸਾਲ ਜੋ ਕਿ mansoon ਹੈ ਕਿਵੇਂ ਦੀ ਰਹੇਗੀ। ਸੋ ਭਾਰਤੀ ਮੌਸਮ ਵਿਭਾਗ ਜੋ ਕਿ IMD Indian meteorological department ਨੇ ਡਿਕਲੇਅਰ ਕਰਤਾ ਕਿ mansoon ਹੁਣ ਜੋ ਕਿ ਬੰਗਾਲ ਦੀ ਖਾੜੀ ਵਿੱਚ ਪਹੁੰਚ ਚੁੱਕੀ, ਉਸ ਦੀ ਜੋ ਕਿ ਉੱਥੇ ਬਹੁਤ ਵਧੀਆ ਐਂਟਰੀ ਹੋਈ ਹੈ, ਭਾਰੀ ਮੀਂਹ ਨਾਲ ਦਸਤਕ ਹੋਈ ਹੈ, ਜਿਸ ਨਾਲ ਉੱਥੇ ਹੁਣ ਜੋ ਕਿ 2 ਜਾਂ 3 ਦਿਨ ਪਹਿਲਾਂ ਉੱਥੇ ਦਸਤਕ ਹੋ ਗਈ, ਜਾਂ ਆਮ ਤੌਰ 'ਤੇ ਉਹ 20-22 ਮਈ ਦੇ ਨੇੜੇ ਜੋ ਕਿ ਪਹੁੰਚਦੀ ਹੈ। ਸੋ ਜੇਕਰ ਉੱਥੇ mansoon ਇੰਨੀ ਜਲਦੀ ਪਹੁੰਚ ਗਈ ਤਾਂ ਇੱਧਰ ਆਪਣੇ ਉੱਤਰ ਭਾਰਤ ਜਾਂ ਮੱਧ ਭਾਰਤ ਤੱਕ ਪਹੁੰਚਣ ਦੇ ਵੀ ਆਸਾਰ ਪੂਰੇ ਬਣੇ ਹੋਏ ਨੇ, ਕਿਉਂਕਿ ਹਾਲਾਤ ਪੂਰੇ ਉਸ ਜੋ ਕਿ ਰਾਹ ਵਿੱਚ ਕੋਈ ਵੀ ਰੁਕਾਵਟ ਨਹੀਂ, ਇਸ ਦੇ ਪੂਰੇ ਹਾਲਾਤ ਅਨੁਕੂਲ ਬਣੇ ਹੋਏ ਨੇ। ਅਤੇ ਇਸ ਵਿੱਚ ਜੇਕਰ ਕੋਈ ਵੀ ਕੋਈ ਰੁਕਾਵਟ ਆਉਂਦੀ ਹੈ ਜਾਂ ਕੋਈ ਵੀ ਸਿਸਟਮ ਬਣਦਾ ਬੰਗਾਲ ਦੀ ਖਾੜੀ ਵਿੱਚ ਜੋ ਕਿ ਕਿਸੇ ਹੋਰ ਇਲਾਕਿਆਂ ਨੂੰ ਪ੍ਰਭਾਵਿਤ ਕਰੇਗਾ, ਤਾਂ ਉਸ ਦੀ ਅਸੀਂ ਅਪਡੇਟ ਜਲਦੀ ਸਾਂਝੀ ਕਰਾਂਗੇ। ਅਤੇ ਦੱਸਦੇ ਕਿ ਹੁਣ ਜੋ ਕਿ mansoon ਇਸ ਵਾਰ ਬਹੁਤ ਵਧੀਆ ਰਹੇਗੀ, ਕਿਉਂਕਿ MJO medium Julian oscillation ਜੋ ਕਿ ਹਿੰਦ ਮਹਾਂਸਾਗਰ 'ਤੇ ਉੱਧਰ ਬੰਗਾਲ ਦੀ ਖਾੜੀ ਅਤੇ ਅਰਬ ਸਾਗਰ ਵਿੱਚ ਪੂਰੀ ਐਕਟਿਵ ਹੋਣ ਜਾ ਰਹੀ ਹੈ। ਇਸ ਨਾਲ ਉੱਥੋਂ ਆਉਣ ਵਾਲੀਆਂ ਨਵੀਂ ਪੂਰਬੀ ਹਵਾਵਾਂ ਜਾਂ ਘੱਟ ਦਬਾਅ ਦੇ ਖੇਤਰ, ਜਿਸ ਨੂੰ ਲੋ ਪ੍ਰੈਸ਼ਰ ਏਰੀਆ ਕਹਿੰਦੇ ਆ, ਉਹ mansoon ਨੂੰ ਧੱਕਾ ਮਾਰਨਗੇ, ਮਤਲਬ ਕਿ ਬਲ ਦੇਣਗੇ ਅੱਗੇ ਵਧਣ ਦਾ। ਅਤੇ ਜਦੋਂ ਵੀ ਉਹ ਮੱਧ ਭਾਰਤ ਤੱਕ ਪਹੁੰਚੇਗੀ ਤਾਂ ਉੱਥੋਂ ਜਦੀ ਹੀ ਜੋ ਕਿ ਭਾਰਤੀ ਮੌਸਮ ਵਿਭਾਗ ਇੱਧਰ ਆਪਣੇ ਉੱਤਰ ਭਾਰਤ, panjab, Haryana, delhi, Rajasthan, ਪੱਛਮੀ ਯੂਪੀ ਅਤੇ ਇੱਧਰ chandigarh, himachal ਅਤੇ jammu kashmir ਦੇ ਇਲਾਕਿਆਂ ਨੂੰ ਦੇ mansoon ਦੇ ਤਰੀਕਾਂ ਦਾ ਐਲਾਨ ਕਰ ਦੇਵੇਗਾ, ਕਿੱਥੇ ਕਦੋਂ ਜੋ ਕਿ ਮੀਂਹ ਪਹੁੰਚੇਗਾ, ਕਿੰਨਾ ਜੋ ਕਿ ਇਸ ਸਾਲ ਜੋ ਕਿ ਸਭ ਕੁਝ ਪੂਰਾ ਡਾਟਾ। ਅਤੇ ਇਸ ਸਾਲ ਜੋ ਕਿ mansoon, ਜੇਕਰ ਤੁਸੀਂ ਪਾਣੀ ਲਗਾਉਣਾ ਖੇਤਾਂ ਵਿੱਚ ਤਾਂ ਇਸ ਵਾਰ ਸੋਚ ਸਮਝ ਕੇ ਪਾਣੀ ਲਗਾਓ, ਕਿਉਂਕਿ ਹੁਣ ਜੇਕਰ ਹੁਣ ਤੋਂ ਜੋ ਕਿ ਬਾਰਿਸ਼ਾਂ ਪੈਣ ਲੱਗ ਗਈਆਂ ਤਾਂ ਮਈ ਜੂਨ ਦੇ ਮਹੀਨੇ ਵਿੱਚ, ਤਾਂ ਜੁਲਾਈ ਦੇ ਅਗਸਤ ਵਿੱਚ mansoon ਬਹੁਤ ਵਧੀਆ ਆਵੇਗੀ। ਅਤੇ ਬਾਕੀ ਕਰਦੇ ਹਾਂ ਇਸ ਜਿਹੜੇ mansoon ਬਾਰੇ, ਕਦੋਂ ਕਦੋਂ ਜੋ ਕਿ mansoon ਪਹੁੰਚਦੀ ਹੈ, ਕਦੋਂ ਉਸ ਵਿੱਚ ਕੋਈ ਰੁਕਾਵਟ ਆਉਂਦੀ ਹੈ, ਜਾਂ ਲਿਖਤੀ ਪੋਸਟ ਪਾਵਾਂਗੇ ਜਾਂ ਅਸੀਂ ਵੀਡੀਓ ਬਣਾ ਕੇ ਤੁਹਾਨੂੰ ਜਾਣਕਾਰੀ ਸਾਂਝੀ ਕਰਾਂਗੇ। ਅਤੇ ਇਸ ਨਾਲ ਤੁਹਾਨੂੰ ਜੋ ਕਿ ਅਹਿਸਾਸ ਹੋ ਜਾਵੇਗਾ ਕਿ mansoon ਲੇਟ ਹੋਵੇਗੀ ਜਾਂ ਜਲਦੀ ਆਵੇਗੀ, ਕਿਉਂਕਿ ਇਸ ਸਾਲ ਜੋ mansoon ਹੈ ਬਹੁਤ ਵਧੀਆ ਆਪਣੇ ਵਧੀਆ ਰਫ਼ਤਾਰ ਦੇ ਨਾਲ ਵੱਧ ਰਹੀ ਹੈ। ਅਤੇ ਬਾਕੀ ਪਰਮਾਤਮਾ ਜਲਦੀ ਜਲਦੀ mansoon ਦੇ ਅੱਗੇ ਲੈ ਕੇ ਆਵੇ, ਤਾਂ ਕਿ ਜੋ ਵੀ ਝੋਨੇ 'ਤੇ ਪਾਣੀ ਲਗਾ ਰਿਹਾ ਲੱਗ ਰਿਹਾ ਪਾਣੀ ਹੈ, ਉਹ mansoon ਦੇ ਪਾਣੀ ਨਾਲ ਹੀ ਜੋ ਕਿ ਭਰ ਜਾਵੇ ਅਤੇ ਲੋਕਾਂ ਦੇ ਜੋ ਪਾਣੀ ਘੱਟ ਰਿਹਾ ਉਹ ਵਧੀਆ ਬਚ ਜਾਵੇ। ਧੰਨਵਾਦ ਜੀ।